ਨਰ ਦੋਜ਼ਖ ਜਾਏਂਗੇ, ਸੱਚ ਭਾਖੇ ਰਵਿਦਾਸ। ਕੋਈ ਸੰਤ ਵਿਚੋਲਾ ਪਾ ਲੈ, ਰੱਬ ਨਾਲ ਮੇਲ ਹੋਣਗੇ। ਕੋਈ ਸੰਤ ਵਿਚੋਲਾ ਪਾ ਲੈ, ਰੱਬ ਨਾਲ ਮੇਲ ਹੋਣਗੇ। ਕੋਈ ਸੰਤ ਵਿਚੋਲਾ ਪਾ ਲੈ, ਰੱਬ ਨਾਲ ਮੇਲ ਹੋਣਗੇ। ਕਿਸੇ ਇੱਕ ਥਾਂ ਤੇ ਡੇਰਾ ਲਾ ਲੈ, ਰੱਬ ਨਾਲ ਮੇਲ ਹੋਣਗੇ। ਕੋਈ ਸੰਤ ਵਿਚੋਲਾ ਪਾ ਲੈ, ਰੱਬ ਨਾਲ ਮੇਲ ਹੋਣਗੇ। ਪਾ ਲੈ, ਰੱਬ ਨਾਲ ਮੇਲ ਹੋਣਗੇ। ਕੋਈ ਸੰਤ ਵਿਚੋਲਾ ਪਾ ਲੈ, ਰੱਬ ਨਾਲ ਮੇਲ ਹੋਣਗੇ। ਰੱਬ ਨਾਲ ਮੇਲ ਹੋਣਗੇ। ਰੱਬ ਨਾਲ ਮੇਲ ਹੋਣਗੇ। ਰੱਬ ਨਾਲ ਮੇਲ ਹੋਣਗੇ।
ਜੋ ਬੋਲੇ ਸੋ ਨਿਰਭੈ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹੁਣ ਮੇਰੀ ਬੇਨਤੀ ਹੈ, ਸੰਜੀਵ ਬਾਠ ਜੀ, ਉਹ ਵੀ ਤਿਆਰ ਰਹਿਣ। ਇੱਕ ਮਿੰਟ ਲਈ ਧੰਨਵਾਦ ਜੀ, ਆਪ ਜੀ ਨੂੰ ਵਿਚਾਰ ਕਰਨਗੇ।
ਜੋ ਬੋਲੇ ਸੋ ਨਿਰਭੈ। ਜਿੰਨੀ ਤਾਦਾਦ ਦੇ ਵਿੱਚ ਸੰਗਤ ਹੈ, ਉਹਨਾਂ ਆਵਾਜ਼ ਨਹੀਂ ਆ ਰਹੀ। ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਗੁਰੂ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਦੋਂ ਨਾਮ ਦੀ ਗੱਲ ਆਵੇ ਤੇ ਤੁਹਾਡੀ ਆਵਾਜ਼ ਜਿਹੜੀ ਜ਼ਿਆਦਾ ਹੋਣੀ ਚਾਹੀਦੀ ਆ। ਜਿਹਦੇ ਬੁੱਲਾਂ ਵਿੱਚ ਜੈ, ਉਹਦੀ ਕੁੱਲਾਂ ਵਿੱਚ ਜੈ, ਜਿਹਦੇ ਰਗਾਂ ਵਿੱਚ ਜੈ, ਉਹਦੀ ਜਗ ਵਿੱਚ ਜੈ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬੇ ਕਮਾਲ ਜਗਤ ਗੁਰੂ, ਗੁਰੂਆਂ ਦੇ ਗੁਰੂ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਪਾਵਨ ਛੇ ਸੌ ਅਠਤਾਲੀਵਾਂ ਪ੍ਰਕਾਸ਼ ਉਤਸਵ ਦਿਹਾੜਾ ਤੇ ਸੋਲ੍ਹਵਾਂ ਰਵਿਦਾਸੀਆ ਸਥਾਪਨਾ ਦਿਵਸ ਆਪਾਂ ਮਨਾ ਰਹੇ ਹਾਂ। ਸੋ ਜਿੱਥੇ ਸਾਧ ਸੰਗਤਾਂ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦੀਆਂ ਹੋਈਆਂ ਸਤਿਗੁਰਾਂ ਦੇ ਚਰਨ ਕਮਲਾਂ ਵਿੱਚ ਹਾਜ਼ਰੀ ਭਰ ਰਹੀਆਂ ਹਨ, ਉੱਥੇ ਸਾਡੇ ਇੰਡੀਅਨ ਐਮਬੈਸੀ ਦੇ ਐਮਬੈਸਡਰ ਸਾਹਿਬ ਸਤਿਕਾਰਯੋਗ ਸ਼੍ਰੀਮਾਨ ਪੁਨੀਤ ਕੁੰਦਲ ਜੀ ਵਿਸ਼ੇਸ਼ ਤੌਰ ਤੇ ਮਹਾਰਾਜ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਚਰਨ ਸਤਿਗੁਰਾਂ ਦੇ ਚਰਨ ਕਮਲਾਂ ਦੇ ਵਿੱਚ ਸਿਜਦਾ ਕਰਨ ਵਾਸਤੇ ਆਏ ਹੋਏ ਹਨ। ਸੋ ਸ੍ਰੀ ਗੁਰੂ ਰਵਿਦਾਸ ਸਭਾ ਲਿਸਬਨ ਪੁਰਤਗਾਲ ਦੀ ਸਮੂਹ ਪ੍ਰਬੰਧਕ ਕਮੇਟੀ ਔਰ ਸਾਧ ਸੰਗਤ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਆਖਦਾ, welcome ਆਖਦਾ ਹਾਂ। ਸੋ ਮੈਂ ਬੇਨਤੀ ਕਰਾਂ ਕਿ ਉਹਨਾਂ ਨੇ ਬਾਰਾਂ ਵਜੇ ਉਹਨਾਂ ਦਾ ਕੋਈ ਉਹਨਾਂ ਨੂੰ ਵਿਸ਼ੇਸ਼ ਕਿਤੇ ਜਾਣਾ ਆ, ਸੋ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਆਪਾਂ ਸੁਣੀਏ। ਮੈਂ ਬੇਨਤੀ ਕਰਾਂ ਸ਼੍ਰੀਮਾਨ ਪੁਨੀਤ ਕੁੰਦਲ ਜੀ, ਅੰਬੈਸਡਰ, ਇੰਡੀਅਨ ਐਮਬੈਸੀ ਪੁਰਤਗਾਲ, ਉਹ ਮੰਚ ਤੇ ਆਉਣ, ਆਪਣੇ ਮੁਖਾਰਬਿੰਦ ਦੇ ਵਿੱਚੋਂ ਕੋਈ ਪੰਜ ਸੱਤ ਮਿੰਟ ਵਾਸਤੇ ਸੰਦੇਸ਼ ਦੇ ਕੇ ਜਾਣ ਜੀ। ਸ਼੍ਰੀਮਾਨ ਪੁਨੀਤ ਕੁੰਦਲ ਜੀ, ਅੰਬੈਸਡਰ ਸਾਹਿਬ, ਇੰਡੀਅਨ ਐਮਬੈਸੀ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਇੱਥੇ ਸਾਰੀ ਸੰਗਤ ਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। Indian Embassy, Government of India ਵੱਲੋਂ ਮੈਂ ਸਾਰਿਆਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੀ ਜਨਮ ਤਿਥੀ ਤੇ ਤੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਵਧਾਈਆਂ ਦਿੰਦਾ। ਗੁਰੂ ਜੀ ਦਾ ਜਿਹੜਾ ਇਨਫਲੂਐਂਸ ਰਿਹਾ ਹੈ ਸੁਸਾਇਟੀ ਤੇ, ਬੜਾ ਡੂੰਘਾ ਇਨਫਲੂਐਂਸ ਰਿਹਾ, ਬੜਾ ਡੀਪ ਇਨਫਲੂਐਂਸ ਰਿਹਾ ਹੈ। ਉਹਨਾਂ ਦਾ ਇਨਫਲੂਐਂਸ ਇੰਨਾ ਡੂੰਘਾ ਰਿਹਾ ਹੈ ਕਿ ਡਾਕਟਰ ਅੰਬੇਡਕਰ, ਜਿਨ੍ਹਾਂ ਨੇ ਕਿ ਇੰਡੀਅਨ ਕਨਸਟੀਟਿਊਸ਼ਨ ਲਿਖੀ, ਉਹਨਾਂ ਨੇ ਜਿੰਨੀ ਵੀ ਵੈਲਿਊਜ਼ ਉਹਨਾਂ ਕਨਸਟੀਟਿਊਸ਼ਨ ਪਾਈਆਂ, ਉਸ ਦਾ ਜੇ ਤੁਸੀਂ ਸਰੋਤ ਦੇਖੋਗੇ, ਉਸ ਦਾ ਤੁਸੀਂ ਸੋਰਸ ਦੇਖੋਗੇ, ਤਾਂ ਉਹ ਤੁਸੀਂ ਗੁਰੂ ਰਵਿਦਾਸ ਤੇ ਹੀ ਪਾਓਗੇ। ਉਹਨਾਂ ਬਹੁਤ ਚੰਗੀਆਂ ਗੱਲਾਂ ਲੋਕਾਂ ਨੂੰ ਦੱਸੀਆਂ, ਉਹਨਾਂ ਲੋਕਾਂ ਨੂੰ ਚੱਲਣ ਵਾਸਤੇ ਜਿਹੜਾ ਰਾਹ ਦਿਖਾਇਆ, ਉਸ ਤੇ ਹੀ ਚੱਲਦੇ ਚੱਲਦੇ ਹੀ ਸਾਰਿਆਂ ਦਾ ਭਲਾ ਹੋ ਸਕਦਾ ਹੈ। ਉਹਨਾਂ ਦੀਆਂ।